ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਸ੍ਰੀ ਸਾਰਕਤਾਵਲੀ ਲਿਖੀਅਤੇ ਅਥ ਪਹਿਲਾ ਅਧਿਆਇ ਦੋਹਰਾ। ਸ੍ਰੀਪਤ ਪ੍ਰਥਮ ਨਮਾਮ ਮਮ ਯੋਗੀ ਹਿਰਦਾ ਨਿਵਾਸ, ਭੋਗੀ ਹਿਰਦਾ ਉਦਾਸ ਜੋ ਵੈ ਮਮ ਸੁਮਤ ਪ੍ਰਕਾਸ਼। ਸ੍ਰੀਪਤ ਪ੍ਰਥਮ ਨਮਾਮ ਮਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜਾ ਸਾਰਕੁਤਾਵਲੀ ਨਾਮੇ ਗ੍ਰੰਥ ਅੱਜ ਆਪਾਂ ਪ੍ਰਾਰੰਭ ਕਰਨ ਜਾ ਰਹੇ ਹਾਂ, ਵੇਦਾਂਤ ਦੇ ਗ੍ਰੰਥ ਇਹਨਾਂ ਨੂੰ ਕਿਹਾ ਜਾਂਦਾ। ਵੇਦਾਂਤ, ਵੇਦਾਂ ਦਾ ਅੰਤ, ਭਾਵ ਵੇਦਾਂ ਦਾ ਨਿਚੋੜ, ਯਾਨੀ ਕਿ ਜਿਹੜੇ ਪੁਰਾਣੇ ਰਿਸ਼ੀ ਮੁਨੀ ਸਾਧੂ ਪੁਰਸ਼ ਹੋਏ ਨੇ, ਜਿਹੜੇ ਆਪਣੇ ਵਰਗੇ ਮਾਤੜ ਲੋਕ ਸੰਸਕ੍ਰਿਤ ਨਹੀਂ ਪੜ੍ਹ ਪੜ੍ਹਾ ਸਕਦੇ ਸਨ, ਉਹਨਾਂ ਦੀ ਸੁਵਿਧਾ ਵਾਸਤੇ ਸਮੇਂ-ਸਮੇਂ 'ਤੇ ਇਹ ਸਾਧੂ ਪੁਰਸ਼ਾਂ ਨੇ ਜਿਹੜਾ ਵੇਦਾਂ ਦਾ ਨਿਚੋੜ ਆ ਉਹ ਵੱਖਰੋ ਵੱਖਰੇ ਗ੍ਰੰਥਾਂ ਦੇ ਵਿੱਚ ਲਿਖ ਕਰਕੇ ਸਾਨੂੰ ਦਿੱਤਾ ਵਾ। ਸੋ ਉਹਨਾਂ ਦੇ ਵਿੱਚੋਂ ਇੱਕ ਸਾਰਕੁਤਾਵਲੀ ਨਾਮੇ ਗ੍ਰੰਥ ਆ ਜਿਹੜਾ ਪੰਡਤ ਹਰਦਿਆਲ ਜੀ ਦਾ ਲਿਖਿਆ ਹੋਇਆ ਵਾ। ਸੋ ਇਹਨਾਂ ਦੀ ਜਿਹੜੀ ਉਥਾਨਕਾ ਵਾ ਤੁਸੀਂ ਪੋਥੀ ਸਾਹਿਬ ਦੇ ਵਿੱਚ ਵੀ ਜਿਵੇਂ ਲਿਖੀ ਹੋਈ ਆ ਵੀ ਜਿਹੜੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਜਿਹੜੇ ਪੰਡਤ ਬੇਣੀ ਪ੍ਰਸਾਦ ਜੀ ਹੋਏ ਆ, ਉਹਨਾਂ ਦੀ ਅੱਗੇ ਕੁਲ ਦੇ ਵਿੱਚ ਹੀ ਇਹ ਜਿਹੜੇ ਪੰਡਤ ਹਰਦਿਆਲ ਜੀ ਹੋਏ ਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਇਹਨਾਂ ਦਾ ਜਿਹੜਾ ਕਈ ਵਿਦਵਾਨਾਂ ਦਾ ਖਿਆਲ ਆ ਕਿ ਇਹ ਪੰਡਤ ਹਰਦਿਆਲ ਜੀ ਸਤਿਗੁਰੂ ਸਾਹਿਬ ਜੀ ਦੀ ਸਭਾ ਦੇ ਵਿੱਚ ਵੀ ਆਉਂਦੇ ਜਾਂਦੇ ਸਨ, ਉਹਨਾਂ ਦੇ ਮੇਲ ਮਿਲਾਪ ਦੇ ਸੰਗੀ ਸੀਗੇ। ਸੋ ਉਹਨਾਂ ਨੇ ਇਹ ਸੂਕਤਾਵਲੀ ਨਾਮੇ ਜਿਹੜਾ ਹੈਗਾ ਵਾ ਉਹਦਾ ਨਾਮ ਆਪਣੇ ਸਵਾਮੀ ਗੁਰਪ੍ਰਸਾਦ, ਇਹ ਸੂਕਤਾਵਲੀ ਨਾਮੇ ਗ੍ਰੰਥ ਸੀਗਾ ਸਵਾਮੀ ਗੁਰਪ੍ਰਸਾਦ ਦਾ। ਸੋ ਉਸ ਗ੍ਰੰਥ ਨੂੰ ਬ੍ਰਿਜ ਭਾਸ਼ਾ ਦੇ ਵਿੱਚ ਸਾਰਕਤਾਵਲੀ ਬ੍ਰਿਜ ਭਾਸ਼ਾ ਦੇ ਵਿੱਚ ਲਿਖਣਾ ਕੀਤਾ ਵਾ। ਸੋ ਗੁਰਮਤਿ ਦੇ ਅਨੁਸਾਰ ਜਦੋਂ ਕੋਈ ਗ੍ਰੰਥ ਪੜ੍ਹਿਆ ਪੜ੍ਹਾਇਆ ਜਾਂਦਾ ਵਾ, ਸੋ ਸਭ ਤੋਂ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹ ਮੰਗਲ ਆਉਂਦਾ। ਇਹ ਸੋ ਇਹ ਜਿਹੜਾ ਮੰਗਲ ਆ, ਇਹ ਪੰਜ ਸੌ ਚੌਵੀ ਵਾਰ ਗੁਰਬਾਣੀ ਵਿੱਚ ਆਉਂਦਾ ਵਾ। ਸੋ ਇਸ ਮੰਗਲ ਦੇ ਜਿਹੜੇ ਅਰਥ ਨੇ ਉਹ ਆਪਾਂ ਕੁਝ ਸੂਖਸ਼ਮ ਰੂਪ ਦੇ ਵਿੱਚ ਹੁਣ ਵਿਚਾਰ ਲੈਂਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੰਪਰਦਾ ਦੇ ਵਿੱਚ ਇਸ ਦੇ ਤਿੰਨ ਅਰਥ ਜਿਹੜੇ ਮੁੱਖ ਰੂਪ ਦੇ ਵਿੱਚ ਕੀਤੇ ਜਾਂਦੇ ਨੇ। ਇੱਕ ਓੰਕਾਰ ਕਿ ਉਹ ਜਿਹੜਾ ਪਰਮੇਸ਼ਰ ਆ ਉਹ ਇੱਕ ਅਦੁੱਤੀ ਸਰੂਪ ਆ। ਅਦੁੱਤੀ ਦਾ ਅਰਥ ਹੁੰਦਾ ਵਾ ਜਿਸ ਦੇ ਵਰਗਾ ਦੂਜਾ ਕੋਈ ਨਾ ਹੋਵੇ, ਹੈ ਨਾ। ਅਤੇ ਓੰਕਾਰ ਪ੍ਰਕਾਸ਼ ਪ੍ਰਕਾਸ਼ਕ ਆ, ਸਾਨੂੰ ਪ੍ਰਕਾਸ਼ ਦੇਣ ਵਾਲਾ ਵਾ, ਸੱਤਾ ਸਫੁਰਤੀ ਦੇ ਕੇ ਸਾਨੂੰ ਚਲਾਉਣ ਵਾਲਾ ਵਾ। ਸਤਿਗੁਰ ਪ੍ਰਸਾਦ, ਅਤੇ ਐਸੇ ਪਰਮੇਸ਼ਰ ਦੀ ਜਿਹੜੀ ਪ੍ਰਾਪਤੀ ਆ ਉਹ ਸਤਿਗੁਰਾਂ ਦੀ ਪ੍ਰਸਾਦ ਮੈਨੇ ਕਿਰਪਾ ਦੇ ਨਾਲ ਪ੍ਰਾਪਤੀ ਹੁੰਦੀ ਆ। ਇਹ ਪਹਿਲਾ ਅਰਥ ਇੱਥੇ ਪੂਰਾ ਹੋਇਆ। ਦੂਜਾ ਅਰਥ ਇੱਕ ਓੰਕਾਰ, ਇੱਕ ਦਾ ਅਰਥ ਆ ਅਦਵੈਤ ਸਰੂਪ। ਹਾਂਜੀ, ਜਿਸ ਦੇ ਜਿਹੜਾ ਅਦਵੈਤ, ਸਾਰੀ ਜਿਹੜੀ ਦੁਨੀਆ ਵਾ, ਇਹ ਸ੍ਰਿਸ਼ਟੀ ਆ, ਇਹ ਦਵੈਤ ਦੇ ਵਿੱਚ ਜਿਉਂਦੀ ਆ। ਜਿਵੇਂ ਆਪਾਂ ਜਿਹੜਾ ਜਿਹੜੇ ਮਨੁੱਖ ਆ, ਜੋ ਉਪਜਿਓ ਸੋ ਬਿਨਸ ਹੈ, ਇਹ ਦਵੈਤ ਹੋ ਗਿਆ ਵੀ ਜੰਮਣਾ ਤੇ ਮਰਨਾ, ਰਾਤ ਤੇ ਦਿਨ, ਸੁੱਖ ਤੇ ਦੁੱਖ, ਹਾਂਜੀ, ਇਹ ਇਹ ਦਵੈਤ ਭਰੀ ਜ਼ਿੰਦਗੀ ਆ। ਪਰ ਉਹ ਜਿਹੜਾ ਪਰਮੇਸ਼ਰ ਆ ਉਹ ਅਦਵੈਤ ਆ। ਅਤੇ ਦਵੈਤ ਕਿਹਾ ਜਾਂਦਾ ਵਾ ਕਥਾ ਦੀ ਭਾਸ਼ਾ ਦੇ ਵਿੱਚ ਦੁਵਿਧਾ ਵਾਲੀ ਬਿਰਤੀ ਨੂੰ, ਦੁਚਿੱਤੀ ਜਿਹਨੂੰ ਆਪਾਂ ਆਖਦੇ ਹਾਂ। ਪਰ ਉਹ ਪਰਮੇਸ਼ਰ ਅਦਵੈਤ ਆ, ਉਹਦੇ ਵਿੱਚ ਕੋਈ ਈਰਖਾ, ਦਵੈਸ਼, ਬਖੀਲੀ ਨਹੀਂ ਹੈਗੀ। ਜਿਵੇਂ ਪਾਵਨ ਗੁਰਬਾਣੀ ਵਿੱਚ ਇਹ ਪੰਕਤੀ ਆਉਂਦੀ ਆ ਵੀ ਜਿਹੜਾ ਦਵੈਤ ਦੇ ਵਿੱਚ ਜੁੜਿਆ ਹੋਇਆ ਵਾ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ।
ਸੋ ਇਸ ਲਈ ਆ ਇੱਕ ਅਦਵੈਤ ਸਰੂਪ ਤੇ ਓੰਕਾਰ। ਓੰਕਾਰ ਦਾ ਦੂਜਾ ਅਰਥ ਹੈਗਾ ਵਾ ਉਚਾਰਨ ਕਰਨ ਮਾਤਰ ਰੱਖਿਆ ਕਰਨ ਵਾਲਾ। ਸਤ, ਸਤ ਦਾ ਅਰਥ ਆ ਜਿਹੜਾ ਹਮੇਸ਼ਾ ਰਹਿਣ ਵਾਲਾ, ਤੇ ਗੁਰ ਦਾ ਅਰਥ ਆ, ਗੁਰ ਦਾ ਅਰਥ ਚੇਤਨ ਸਰੂਪ, ਹਾਂਜੀ, ਤੇ ਪ੍ਰਸਾਦ ਆਨੰਦ ਸਰੂਪ। ਇਹ ਇੱਥੇ ਦੂਜਾ ਅਰਥ ਇਹਦਾ ਸੰਪੂਰਨ ਹੋਇਆ। ਤੀਜਾ ਅਰਥ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਹੈਗਾ ਵਾ ਇੱਕ ਓੰਕਾਰ ਦੇ ਸਰੂਪ, ਇੱਕ ਓੰਕਾਰ ਦੇ ਸਰੂਪ, ਸਤ ਮੈਨੇ ਸਤ ਦੇ ਉਪਦੇਸ਼ਟਾ, ਗੁਰ ਮੈਨੇ ਅਸਾਡੇ ਜੋ ਗੁਰੂ ਸਾਹਿਬ ਜੀ ਹਨ ਉਹਨਾਂ ਦੀ ਅਸਾਡੇ ਤੇ ਕਿਰਪਾ ਹੈ। ਇਹ ਤੀਜਾ ਅਰਥ ਇਉਂ ਲਾਉਣਾ, ਇੱਕ ਓੰਕਾਰ ਦੇ ਸਰੂਪ, ਸਤ ਦੇ ਉਪਦੇਸ਼ਟਾ, ਅਸਾਡੇ ਜੋ ਗੁਰੂ ਸਾਹਿਬਾਨ ਜੀ ਹਨ ਉਹਨਾਂ ਦੀ ਅਸਾਡੇ ਉੱਪਰ ਕਿਰਪਾ ਹੈ। ਅਥ ਸਾਰੁਕਤਾਵਲੀ ਲਿਖਿਅਤੇ। ਅਥ ਮੈਨੇ ਹੁਣ, ਇਸ ਮੰਗਲ ਤੋਂ ਬਾਅਦ। ਅਥ ਦਾ ਅਰਥ ਹੁਣ ਵੀ ਹੁੰਦਾ, ਅਥ ਦਾ ਅਰਥ ਮੰਗਲ ਸਰੂਪ ਵੀ ਹੁੰਦਾ, ਅਥ ਦਾ ਅਰਥ ਇਸ ਤੋਂ ਉਪਰੰਤ ਵੀ ਹੁੰਦਾ। ਸੋ ਉਹ ਜਿਵੇਂ ਜਿਵੇਂ ਜਿੱਥੇ ਇਹ ਅਥ ਸ਼ਬਦ ਵਰਤਿਆ ਜਾਂਦਾ ਫਿਰ ਉੱਦਾਂ ਇਹਦੇ, ਜੇ ਤਾਂ ਇਹ ਗ੍ਰੰਥ ਦੇ ਸ਼ੁਰੂਆਤ ਵਿੱਚ ਹੋਵੇ ਤਾਂ ਉੱਥੇ ਇਹਦਾ ਅਰਥ ਮੰਗਲ ਸਰੂਪ ਤੇ ਜਾਂ ਫਿਰ ਲੱਗ ਜਾਂਦਾ ਵਾ ਹੁਣ, ਤੇ ਜੇ ਕਿਸੇ ਮੰਗਲ ਤੋਂ ਬਾਅਦ ਆਵੇ ਤਾਂ ਫਿਰ ਇਸ ਦਾ ਅਰਥ ਬਣ ਜਾਂਦਾ ਵਾ ਇਸ ਤੋਂ ਉਪਰੰਤ। ਭਾਵ ਆਪਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ ਕੀਤਾ ਵਾ, ਉਸ ਤੋਂ ਇਸ ਤੋਂ ਉਪਰੰਤ, ਇਸ ਤੋਂ ਉਪਰੰਤ ਹੁਣ ਸਾਰੁਕਤਾਵਲੀ ਲਿਖਿਅਤੇ, ਇਹ ਸਾਰੁਕਤਾਵਲੀ ਨਾਮੇ ਜਿਹੜਾ ਗ੍ਰੰਥ ਆ ਉਹ ਅਸੀਂ ਲਿਖ ਰਹੇ ਹਾਂ। ਸਾਰ ਉਕਤ ਆਵਲੀ, ਸਾਰ ਮੈਨੇ ਸ੍ਰੇਸ਼ਟ, ਉਕਤ ਮੈਨੇ ਉਕਤੀਆਂ ਜੁਗਤੀਆਂ ਦੀ, ਆਵਲੀ ਮੈਨੇ ਲੜੀ। ਜਿਸ ਗ੍ਰੰਥ ਦੇ ਵਿੱਚ ਸ੍ਰੇਸ਼ਟ ਉਕਤੀਆਂ ਜੁਗਤੀਆਂ ਹੋਣ ਤੇ ਉਹਨਾਂ ਦੀਆਂ ਪੰਕਤੀਆਂ ਹੋਣ, ਭਾਵ ਲੜੀ ਬੰਨੀ ਹੋਵੇ, ਨਾ ਵੀ ਇੱਕ ਇੱਕ ਕੋਈ ਹੋਰ ਗੱਲ ਕਰਤੀ ਦੂਜੀ, ਵੀ ਉਹ ਲੜੀ ਪਰੋਈ ਹੋਈ ਹੈ। ਵੀ ਜੇ ਧਰਮ ਦੀ ਗੱਲ ਕਰਦੇ ਤੇ ਧਰਮ ਦੀ ਕਰੀ ਜਾਂਦੇ ਆ, ਜੇ ਵਿੱਦਿਆ ਦੀ ਗੱਲ ਕਰਦੇ ਵਿੱਦਿਆ ਦੀ, ਜੇ ਮਾੜੇ ਅਵਗੁਣਾਂ ਦੀ ਗੱਲ ਕਰਦੇ ਤਾਂ ਉਹ ਅਵਗੁਣਾਂ ਦੀ, ਵੀ ਉਹ ਲੜੀ ਵਾਂਗੂ ਪਰੋਈਆਂ ਹੋਈਆਂ ਉਕਤੀਆਂ ਜੁਗਤੀਆਂ, ਸ੍ਰੇਸ਼ਟ ਜਿਹੜੀਆਂ ਉਕਤੀਆਂ ਜੁਗਤੀਆਂ ਵਾ ਉਹਦਾ ਇਹ ਗ੍ਰੰਥ ਆ ਸਾਰ ਉਕਤ ਆਵਲੀ।
ਆਥ ਪ੍ਰਿਥਮ ਅਧਿਆਏ, ਹੁਣ ਅਸੀਂ ਪਹਿਲਾਂ ਜਿਹੜਾ ਅਧਿਆਏ ਆ ਉਹ ਪ੍ਰਾਰੰਭ ਕਰਦੇ ਹਾਂ। ਹਾਂਜੀ
ਦੋਹਰਾ। ਸ੍ਰੀ ਪਤ ਪ੍ਰਿਥਮ ਨਮਾਮ ਮਮ।
ਹਾਂਜੀ ਸ੍ਰੀ ਪਤ, ਇਹ ਜਿਹੜਾ ਇਹ ਗ੍ਰੰਥ ਆ ਇਹ ਹਿੰਦੂ ਮਤ ਦਾ ਹੋਣ ਕਰਕੇ ਇੱਥੇ ਜਿਹੜਾ ਵਿਸ਼ਨੂੰ ਭਗਵਾਨ ਆਉਂਦਾ ਪਹਿਲਾਂ ਮੰਗਲ ਕਰਦੇ ਆ। ਸ੍ਰੀ ਜਿਹੜਾ ਸ਼ਬਦ ਆ, ਸ੍ਰੀ ਦੇ ਅਰਥ ਜਿਹੜੇ ਨੇ ਜੇ ਜਿਹੜੇ ਤਾਂ ਆਪਾਂ ਲਾਉਣੇ ਆ ਇਸ ਦੋਹਰੇ ਦੇ ਮੁਤਾਬਕ, ਉਹ ਆਪਾਂ ਬਾਅਦ ਵਿੱਚ ਵਿਚਾਰਦੇ ਹਾਂ। ਪਹਿਲਾਂ ਸ੍ਰੀ ਦੇ ਅਰਥ ਆਪਾਂ ਵਿਚਾਰ ਲਈਏ। ਸ੍ਰੀ ਦਾ ਅਰਥ ਸੁੰਦਰ ਵੀ ਹੁੰਦਾ, ਸ੍ਰੀ ਦਾ ਅਰਥ ਖੂਬੀ ਵਾਲਾ, ਸ੍ਰੀ ਦਾ ਅਰਥ ਸੋਭਾ ਵੀ ਹੁੰਦਾ, ਸ੍ਰੀ ਦਾ ਅਰਥ ਲక్ష్ਮੀ ਵੀ ਆ। ਸ੍ਰੀ ਜਿਹੜਾ ਸ਼ਬਦ ਆ ਇਹ ਸਤਿਕਾਰ ਬੋਧਕ ਸ਼ਬਦ ਵੀ ਆ। ਸੋ ਇੱਥੇ ਪੰਡਤ ਹਰਦਿਆਲ ਜੀ ਮੰਗਲ ਕਰਦੇ ਨੇ ਸ੍ਰੀ ਪਤ, ਜਿਹੜੇ ਸ੍ਰੀ ਲక్ష్ਮੀ, ਲక్ష్ਮੀ ਦੇ ਪਤੀ ਭਾਵ ਵਿਸ਼ਨੂੰ, ਪ੍ਰਿਥਮ ਨਮਾਮ ਮਮ, ਮੈਂ ਉਹਨਾਂ ਨੂੰ ਪਹਿਲਾਂ ਨਮਸਕਾਰ ਕਰਦਾ। ਪ੍ਰਿਥਮ ਮੈਨੇ ਪਹਿਲਾਂ, ਨਮਾਮ ਮੈਨੇ ਨਮਸਕਾਰ, ਮਮ ਮੈਨੇ ਮੇਰੀ। ਫਿਰ ਉਹਨਾਂ ਦਾ ਅੱਗੇ ਸਰੂਪ ਕਥਨ ਕਰਦੇ ਆ। ਹਾਂਜੀ।
ਜੋਗੀ ਹਿਰਦੈ ਨਿਵਾਸ।
ਉਹ ਜਿਹੜੇ ਪਰਮੇਸ਼ਰ ਵਾਹਿਗੁਰੂ ਜੀ ਨੇ, ਆਪਾਂ ਗੁਰਮਤਿ ਦੇ ਅਨੁਸਾਰ ਇਹਨੂੰ ਇਉਂ ਲਾ ਲੈਣਾ, ਸ੍ਰੀ ਪਤ ਜਿਹੜੇ ਸੋਭਾ ਦੇ ਪਤੀ ਨੇ, ਭਾਵ ਸੋਭਾ ਬਖਸ਼ਣ ਵਾਲੇ ਨੇ, ਜਾਂ ਜਿਹੜੇ ਸ੍ਰੀ ਸ਼੍ਰੋਮਣੀ, ਸ੍ਰੀ ਦਾ ਅਰਥ ਸ਼੍ਰੋਮਣੀ ਵੀ ਹੁੰਦਾ, ਸਾਰਿਆਂ ਦੇ ਸ਼੍ਰੋਮਣੀ ਜਿਹੜੇ ਪਤੀ ਸਰੂਪ ਪਰਮੇਸ਼ਰ ਵਾਹਿਗੁਰੂ ਜੀ ਹਨ, ਉਹਨਾਂ ਦੇ ਤਾਈਂ ਮੇਰੀ ਨਮਸਕਾਰ ਆ। ਤੇ ਪਰਮੇਸ਼ਰ ਵਾਹਿਗੁਰੂ ਦਾ ਸਰੂਪ ਕਥਨ ਕਰਦੇ ਆ। ਯੋਗੀ ਹਿਰਦੈ ਨਿਵਾਸ, ਉਹ ਪਰਮੇਸ਼ਰ ਵਾਹਿਗੁਰੂ ਜਿਹੜੇ ਯੋਗੀ ਨੇ, ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਹਿਰਦੇ ਵਿੱਚ ਨਿਵਾਸ ਕਰਦੇ ਆ। ਨਿਵਾਸ ਦਾ ਅਰਥ ਇੱਥੇ ਭਾਵ ਲੱਗ ਜੂਗਾ ਸਾਖਿਆਤਕਾਰਤਾ, ਸਾਖਿਆਤਕਾਰ ਨੇ, ਭਾਵ ਪ੍ਰਗਟ ਰੂਪ ਨੇ। ਹਾਂਜੀ। ਭੋਗੀ ਹਿਰਦੈ ਉਦਾਸ ਜੋ, ਜੋ ਮੈਨੇ ਜਿਹੜੇ ਜਿਹੜੇ ਪਰਮੇਸ਼ਰ ਵਾਹਿਗੁਰੂ ਯੋਗੀਆਂ ਦੇ ਹਿਰਦੇ ਵਿੱਚ ਤਾਂ ਨਿਵਾਸ ਕਰਦੇ ਨੇ, ਪਰ ਭੋਗੀਆਂ ਦੇ ਹਿਰਦੇ ਵਿੱਚ ਉਦਾਸ ਹੋ ਕੇ ਰਹਿੰਦੇ, ਉਪਰਾਮ ਉਪਰਾਮ ਹੋ ਕੇ ਰਹਿੰਦੇ ਨੇ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਵਾ ਕਿ ਕੀ ਪਰਮੇਸ਼ਰ ਵਾਹਿਗੁਰੂ, ਆਪਾਂ ਨਾਲੇ ਕਹਿੰਦੇ ਹਾਂ ਵੀ ਉਹ ਪਰਮੇਸ਼ਰ ਵਾਹਿਗੁਰੂ ਸਭ ਜਗ੍ਹਾ ਮੌਜੂਦ ਆ, ਪਰ ਫਿਰ ਇੱਥੇ ਕਥਨ ਕਰਤਾ ਵੀ ਉਹ ਤਾਂ ਯੋਗੀਆਂ ਦੇ ਹਿਰਦੇ ਹਿਰਦੇ ਵਿੱਚ ਨਿਵਾਸ ਕਰਦੇ ਆ ਅਤੇ ਭੋਗੀਆਂ ਦੇ ਜਿਹੜੇ ਵਿਸ਼ਈ ਲੋਕ ਨੇ, ਵਿਕਾਰੀ ਲੋਕ ਨੇ, ਉਹਨਾਂ ਦੇ ਹਿਰਦੇ ਵਿੱਚ ਉਪਰਾਮ ਹੋ ਕੇ ਰਹਿੰਦੇ ਆ। ਸੋ ਇਸ ਦਾ ਜਿਹੜਾ ਉੱਤਰ ਆ ਉਹ ਦੂਜੇ ਅਰਥ ਵਿੱਚ ਇਉਂ ਲੱਗਣਾ ਵੀ ਯੋਗੀ ਹਿਰਦੈ ਨਿਵਾਸ, ਵੀ ਉਹ ਪਰਮੇਸ਼ਰ ਵਾਹਿਗੁਰੂ ਜਿਹੜਾ ਜੋਗੀ ਮੈਨੇ ਜਿਹੜੇ ਜੁੜੇ ਹੋਏ ਨੇ ਉਹਨਾਂ ਦੇ ਹਿਰਦੇ ਵਿੱਚ ਤਾਂ ਹਿਰਦੈ ਨਿਵਾਸ, ਉਹ ਜੋਗੀ ਇਹ ਜਾਣ ਲੈਂਦੇ ਆ ਵੀ ਸਾਡੇ ਹਿਰਦੇ ਵਿੱਚ ਨਿਵਾਸ ਕਰਦੇ ਆ। ਕਿਉਂਕਿ ਇੱਕ ਤਾਂ ਹੁੰਦਾ ਵਾ ਪੰਕਤੀ ਨੂੰ ਪੜ੍ਹਨਾ, ਇੱਕ ਪੰਕਤੀ ਬਣਨਾ। ਜਿਵੇਂ ਆਪਾਂ ਇਹ ਪੰਕਤੀ ਪੜ੍ਹਦੇ ਹਾਂ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਇੱਕ ਤਾਂ ਇਹ ਕਹਿਣਾ ਵੀ ਸੰਤ ਇਹ ਗੱਲ ਨੂੰ ਪੁਕਾਰਦੇ ਆ ਵੀ ਘਟ ਘਟ ਮੈਂ ਹਰ ਜੂ ਬਸੈ। ਜਾਂ ਆਪਾਂ ਸ੍ਰੀ ਚੌਪਈ ਸਾਹਿਬ ਵਿੱਚ ਪੜ੍ਹਦੇ ਹਾਂ ਜਿਵੇਂ ਹੈ ਨਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਇੱਕ ਪੰਕਤੀ ਨੂੰ ਇਹ ਪੜ੍ਹ ਰਹੇ ਹਾਂ, ਪਰ ਇਹ ਜਦੋਂ ਆਪਾਂ ਨੂੰ ਸਾਖਿਆਤਕਾਰਤਾ ਹੋ ਗਈ, ਇਸ ਪੰਕਤੀ ਦੇ ਆਪਾਂ ਹਾਣੀ ਬਣ ਗਏ ਹੈ ਨਾ, ਤਾਂ ਉਸ ਵੇਲੇ ਫਿਰ ਆਪਣੀ ਇਹ ਅਵਸਥਾ ਬਣਨੀ ਆ ਵੀ ਯੋਗੀ ਹਿਰਦੈ ਨਿਵਾਸ, ਵੀ ਯੋਗੀ ਇਹ ਸਮਝਦੇ ਆ ਵੀ ਉਹ ਸਾਡੇ ਹਿਰਦੇ ਵਿੱਚ ਨਿਵਾਸ ਕਰਦਾ ਵਾ, ਉਹਨੂੰ ਜਾਣ ਲੈਂਦੇ ਆ, ਮੌਜੂਦ ਤਾਂ ਉਹ ਸਾਰੇ ਜਗ੍ਹਾ। ਭੋਗੀ ਹਿਰਦੈ ਉਦਾਸ, ਪਰ ਜਿਹੜੇ ਭੋਗੀ ਨੇ ਉਹਨਾਂ ਦੇ ਜਿਹੜੇ ਹਿਰਦੇ ਨੇ ਉਪਰਾਮ ਹੋ ਕੇ ਰਹਿੰਦੇ ਆ, ਤੇ ਫਿਰ ਪਰਮੇਸ਼ਰ ਵੀ ਉਹਨਾਂ ਦੇ ਹਿਰਦੇ ਵਿੱਚੋਂ ਉਪਰਾਮ ਹੋ ਕੇ ਰਹਿੰਦਾ, ਭਾਵ ਉਹਨਾਂ ਨੂੰ ਸਾਖਿਆਤਕਾਰਤਾ ਨਹੀਂ ਕਰਾਉਂਦਾ ਆਪਦੀ, ਉਹਨਾਂ ਦੇ ਜਿਹੜੀ ਸੱਤਾ ਸਫੁਰਤੀ ਦਿੰਦਾ ਵਾ, ਪਰ ਸੱਤਾ ਸਫੁਰਤੀ ਦਿੰਦਿਆਂ ਹੋਇਆਂ ਵੀ ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਨਾ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਾਂ ਪਿਰੀ, ਉਹ ਉਹ ਜਿਹੜੀਆਂ ਅੱਖਾਂ ਨੇ ਉਹ ਫਿਰ ਵਿਸ਼ਈ ਲੋਕਾਂ ਨੂੰ ਉਹ ਪ੍ਰਾਪਤ ਨਹੀਂ ਹੋ ਸਕਦੀਆਂ ਕਦੇ ਵੀ, ਹੈ ਨਾ। ਸੋ ਇਹ ਇੱਦਾਂ ਦਾ ਉਹਨਾਂ ਦਾ ਜਿਹੜਾ ਵਾਹਿਗੁਰੂ ਦਾ ਸਰੂਪ ਆ। ਹਾਂਜੀ।
ਵੈ ਮਮ ਸਮਤ ਪ੍ਰਕਾਸ਼।
ਹਾਂ, ਇਸ ਪ੍ਰਕਾਰ ਦੇ ਜਿਹੜੇ ਪਰਮੇਸ਼ਰ ਵਾਹਿਗੁਰੂ ਹਨ ਉਹਨਾਂ ਦੇ ਤਾਈਂ ਮੇਰੀ ਨਮਸਕਾਰ ਆ, ਤੇ ਨਮਸਕਾਰ ਕਰਕੇ ਮੈਂ ਉਹਨਾਂ ਦੇ ਕੋਲੋਂ ਇੱਕ ਬੇਨਤੀ, ਇੱਕ ਜਿਵੇਂ ਆਪਾਂ ਗੁਰਬਾਣੀ ਵਿੱਚ ਪੰਕਤੀ ਪੜ੍ਹਦੇ ਹਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਿਬੇਕਾ। ਸਤਿਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਇਹ ਸਿੱਖਿਆ ਔਰ ਇੱਕ ਸਾਨੂੰ ਕਹਿ ਲਓ ਇੱਕ ਜੁਗਤੀ ਦੱਸੀ ਆ ਵੀ ਪਰਮੇਸ਼ਰ ਨੂੰ ਬੇਨਤੀ ਕਿਵੇਂ ਕਰਨੀ ਆ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੁਣ ਇੱਥੇ ਕੀਤੀ ਹੈ ਵੀ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਜਿਵੇਂ ਆਪਾਂ ਕਿਸੇ ਬਾਣੀਏ ਕੋਲ ਜਾਂਦੇ ਹਾਂ ਤੇ ਬਾਣੀਏ ਕੋਲ ਜਾ ਕੇ ਪਹਿਲਾਂ ਉਹਦਾ ਹਾਲ ਚਾਲ ਪੁੱਛਦੇ ਹਾਂ, ਪਰਿਵਾਰ ਦਾ ਹਾਲ ਚਾਲ ਪੁੱਛਦੇ ਹਾਂ, ਕੰਮਕਾਰ ਪੁੱਛਦੇ ਹਾਂ, ਫਿਰ ਆਪਾਂ ਦੋ ਚਾਰ ਗੱਲਾਂ ਕਰਕੇ ਫਿਰ ਉਹਦੇ ਤੋਂ ਆਪਾਂ ਪੈਸੇ ਮੰਗਦੇ ਹਨ। ਉਸੇ ਤਰ੍ਹਾਂ ਪਰਮੇਸ਼ਰ ਦੀ ਪਹਿਲਾਂ ਉਸਤਤ ਕਰਨੀ ਹੈ ਨਾ, ਸਰਬ ਕਲਾ ਸਮਰੱਥ, ਇਹ ਵੀ ਉਹ ਪਰਮੇਸ਼ਰ ਸਰਬ ਕਲਾ ਸਮਰੱਥ ਆ। ਫਿਰ ਉਹਨੂੰ ਪਰਮੇਸ਼ਰ ਨੂੰ ਬੇਨਤੀ ਕਰਨੀ ਵੀ ਡੋਲਨ ਤੇ ਰੱਖੋ ਪ੍ਰਭੂ, ਹਾਂਜੀ ਠੀਕ ਆ। ਡੰਡੌਤ ਬੰਦਨ ਅਨਕ ਬਾਰ, ਫਿਰ ਨਮਸਕਾਰਾਂ ਕਰਨੀਆਂ, ਹਾਂਜੀ। ਨਾਨਕ ਦੇ ਕਰ ਹੱਥ।
ਉਸਤਤ ਕਰਨੀ ਤੇ ਬੇਨਤੀ ਕਰਨੀ, ਇਹ ਦੋ ਸ਼ਬਦ ਨੇ ਹਨਾ, ਵੀ ਜਿਹੜਾ ਇੱਕ ਅਰਦਾਸ ਤੇ ਇੱਕ ਬੇਨਤੀ। ਅਰਦਾਸ ਜਿਹੜੀ ਆਪਾਂ ਨਿਤਾ ਪ੍ਰਤੀ ਕਰਦੇ ਹਾਂ, ਸਵੇਰੇ ਨਿਤਨੇਮ ਕਰਕੇ, ਸ਼ਾਮ ਨੂੰ ਨਿਤਨੇਮ ਕਰਕੇ, ਉਹਨੂੰ ਅਰਦਾਸ ਕਹਿੰਦੇ ਆ। ਇੱਕ ਹੁੰਦੀ ਆ ਬੇਨਤੀ। ਬੇਨਤੀ ਵਿੱਚ ਫਿਰ ਜਿਹੜੀਆਂ ਜਿਹੜਾ ਤਰਲਾ ਵਾ, ਸਾਡੀ ਜਿਹੜੀ ਅੰਦਰ ਦੀ ਹੂਕ ਆ, ਉਹ ਇਨਕਲੂਡ ਹੋ ਜਾਂਦੀ ਹੈ ਹਨਾ, ਸਮਿਲਿਤ ਹੋ ਜਾਂਦੀ ਆ, ਉਹਨੂੰ ਆਪਾਂ ਬੇਨਤੀ ਕਹਿੰਦੇ ਹਾਂ। ਸੋ ਉਸੇ ਤਰ੍ਹਾਂ ਹੀ ਪੰਡਤ ਹਰਦਿਆਲ ਜੀ ਪਹਿਲਾਂ ਉਸਤਤ ਕਰਕੇ, ਨਮਸਕਾਰ ਕਰਕੇ ਬੇਨਤੀ ਕਰ ਰਹੇ ਆ ਵੀ ਮੇਰੇ ਮੇਰੇ ਉੱਪਰ ਇਹ ਕਿਰਪਾ ਕਰੋ। ਵੈ ਮਮ, ਵੈ ਮੈਨੇ ਉਹ, ਉਹਦਾ ਭਾਵ ਆ ਵੀ ਜਿਹੜੇ ਉੱਤੇ ਸਰੂਪ ਕਥਨ ਕੀਤਾ ਨਾ, ਉਹ ਜਿਹੜਾ ਪਰਮੇਸ਼ਰ ਆ, ਵੀ ਕਿਸੇ ਐਰੇ ਗੈਰੇ ਤੋਂ ਨਹੀਂ ਮੈਂ ਇਹ ਦਾਤ ਮੰਗ ਰਿਹਾ, ਵੀ ਮੇਰੀ ਜਿਹੜਾ ਐਸੀ ਕਰਨੀ ਦਾ ਜਿਹੜਾ ਮਾਲਕ ਆ ਨਾ ਪਰਮੇਸ਼ਰ, ਉਹ ਵੈ ਮੈਨੇ ਉਹ, ਮਮ ਮੈਨੇ ਮੇਰੀ, ਮੇਰੀ ਜਿਹੜੀ ਬੁੱਧੀ ਆ, ਬੁੱਧੀ ਤਾਂ ਮੇਰੇ ਕੋਲ ਹੈਗੀ ਆ, ਪਰ ਉਹ ਬੁੱਧੀ ਦਾ ਮੈਂ ਕਰਾਂ ਕੀ? ਉਸ ਬੁੱਧੀ ਨੂੰ ਸੁਮਤ ਪ੍ਰਕਾਸ਼, ਸ੍ਰੇਸ਼ਟ ਜਿਹੜੀ ਮੱਤ ਆ, ਉਸ ਦਾ ਮੇਰੀ ਬੁੱਧੀ ਦੇ ਵਿੱਚ ਪ੍ਰਕਾਸ਼ ਕਰ ਦਿਉ। ਜਿਹੜੀ ਮੇਰੀ ਆਮ ਬੁੱਧੀ ਆ, ਵਿਸ਼ੇ ਵਿਸ਼ੈਣੀ ਬੁੱਧੀ ਆ, ਜਾਂ ਜਿਹੜੀ ਮੇਰੀ ਚਮੜਾ ਬੁੱਧੀ ਆ, ਜਿਵੇਂ ਇਹ ਚਲੋ ਆਪਾਂ ਅੱਗੇ ਵਿਚਾਰ ਕਰ ਲਵਾਂਗੇ ਜਿਹੜੀਆਂ ਬੁੱਧੀਆਂ ਦਾ ਜ਼ਿਕਰ ਆਉਣਾ। ਤੇ ਪਰ ਮੇਰੀ ਜਿਹੜੀ ਬੁੱਧੀ ਵਿਸ਼ੇ ਵਿਸ਼ੈਣੀ, ਜਿਹੜੀ ਵਿਸ਼ਿਆਂ ਦੇ ਵਿੱਚ ਸੰਯੁਕਤ ਹੋਈ ਹੋਈ ਆ, ਉਸ ਬੁੱਧੀ ਨੂੰ ਸੁਮੱਤ ਕਰ ਦਿਉ। ਸ੍ਰੇਸ਼ਟ ਜਿਹੜੀ ਬੁੱਧੀ ਆ, ਵਿਵੇਕ ਬੁੱਧੀ ਦੀ ਜਿਹੜੀ ਬੁੱਧੀ ਦਾ ਪ੍ਰਕਾਸ਼ ਆ, ਉਹ ਮੇਰੇ ਅੰਤਸ਼ਕਰਨ ਦੇ ਵਿੱਚ, ਬੁੱਧੀ ਦੇ ਵਿੱਚ ਕਰ ਦੇਣਾ ਕਰੋ। ਸੋ ਆਪਾਂ ਇੱਕ ਹੀ ਇਹ ਅੱਜ ਕਰਦੇ ਹਾਂ। ਸੋ ਇੱਥੇ ਆਪਾਂ ਸਮਾਪਤੀ ਕਰ ਦਿੰਦੇ ਹਾਂ। ਜੇ ਕਿਸੇ ਨੇ ਇਹਦੇ 'ਚ ਕੋਈ ਵਿਚਾਰ ਪੁੱਛਣੀ, ਦੱਸਣੀ ਆ, ਜਾਂ ਕਿਸੇ ਨੂੰ ਨਹੀਂ ਚੀਜ਼ ਦੀ ਸਮਝ ਲੱਗੀ ਜਾਂ ਕੋਈ ਗੱਲ ਆ, ਤਾਂ ਉਹ ਪੁੱਛ ਸਕਦਾ। ਬਾਕੀ ਇਹ ਆ ਵੀ ਜਿੰਨਾ ਤੁਸੀਂ ਪੁੱਛਿਆ ਕਰੋਗੇ ਫਿਰ ਓਨਾ ਹੀ ਮੈਂ ਤਿਆਰੀ ਕਰਕੇ ਆਇਆ ਕਰੂੰਗਾ, ਹੈ ਨਾ। ਜਿਵੇਂ ਉਹ ਗਿਆਨੀ ਭਗਵਾਨ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ, ਕਹਿੰਦੇ ਵੀ ਜੇ ਉਹ ਪਹਿਲਵਾਨ ਪਤਾ ਹੋਵੇ ਵੀ ਦਰਮਿਆਨਾ ਜਿਹਾ ਹੀ ਆ, ਫਿਰ ਉਹ ਉੱਦਾਂ ਹੀ ਆ ਜਾਂਦਾ, ਪਹਿਲਵਾਨ ਤਿਆਰੀ ਕਰਕੇ ਨਹੀਂ ਆਉਂਦਾ। ਜੇ ਪਤਾ ਹੋਵੇ ਵੀ ਅਗਲਾ ਪਹਿਲਵਾਨ ਤਗੜਾ ਵਾ, ਫਿਰ ਬੰਦਾ ਤਿਆਰੀ ਕਰਕੇ ਜਾਂਦਾ, ਹੈ ਨਾ। ਸੋ ਜਿੰਨੀ ਫਿਰ ਤੁਸੀਂ ਮਿਹਨਤ ਕਰੋਗੇ, ਚੀਜ਼ਾਂ ਪੁੱਛੋਗੇ, ਫਿਰ ਮੈਂ ਓਨੀ ਹੋਰ ਤੁਹਾਨੂੰ ਜਿਹੜੇ ਅਰਥ ਨੇ ਹੋਰ ਡੂੰਘੇ ਵਿਚਾਰਨ ਦਾ, ਜਿੰਨੀ ਦਾਸ ਨੂੰ ਸਤਿਗੁਰੂ ਸਾਹਿਬ ਜੀ ਨੇ ਉਸਤਾਦਾਂ ਨੇ ਪੜ੍ਹਿਆ ਪੜ੍ਹਾਇਆ ਵਾ, ਅਤੇ ਉਹ ਆਪਾਂ ਵਿਚਾਰਨ ਦਾ ਯਤਨ ਕਰਾਂਗੇ, ਹੈ ਨਾ। ਸੋ ਇਹ ਇੱਥੇ ਆਪਾਂ ਸਮਾਪਤੀ ਕਰਦੇ ਹਾਂ ਜੀ। ਸ੍ਰੀ ਪਤ ਪ੍ਰਥਮ ਨਮਾਮ ਮਮ ਯੋਗੀ ਹਿਰਦੈ ਨਿਵਾਸ, ਭੋਗੀ ਹਿਰਦੈ ਉਦਾਸ ਜੋ, ਵੈ ਮਮ ਸੁਮਤ ਪ੍ਰਕਾਸ਼।
ਯੋਗੀ ਨਿਵਾਸ ਦਾਸ ਜੋ ਸੁਮਤ ਪ੍ਰਕਾਸ਼।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀ ਕੀ ਫਤਿਹ। ਹਾਂਜੀ, ਸਮਝ ਆਈ ਜਾਂਦੀ ਸਾਰਿਆਂ ਨੂੰ ਬਈ?
ਹਾਂਜੀ ਹਾਂਜੀ।
ਠੀਕ ਆ। ਭਾਈ ਬੋਤਾ ਸਿੰਘ ਜੀ,
ਹਾਂਜੀ ਮਹਾਰਾਜ।
ਸਮਝ ਆਈ ਜਾਂਦੀ ਆ?
ਹਾਂਜੀ ਮਹਾਰਾਜ ਗਿਆਨੀ ਜੀ।
ਚੜ੍ਹਦੀ ਕਲਾ, ਪੂਰੀ ਮਿਹਨਤ ਕਰਨੀ ਆ। ਹਜੇ ਹਜੇ ਆਪਾਂ ਨੂੰ ਦੋ ਦੋ ਇੱਕ ਦੋ ਜਿਹੜੀਆਂ ਕਲਾਸਾਂ ਉਹ ਇਹ ਪਹਿਲੇ ਸਵਈਏ 'ਤੇ ਲੱਗ ਜਾਣੀਆਂ ਵਾ।
ਸਤ ਵਚਨ ਗਿਆਨੀ ਜੀ।
ਸੋ ਇਸ ਲਈ ਆ ਵੀ ਮਿਹਨਤ ਕਰਕੇ ਆਇਓ ਅਤੇ ਇਹਨੂੰ ਨਾਲੇ ਕੰਠ ਕਰ ਲਿਓ ਚੰਗੀ ਤਰ੍ਹਾਂ ਸਾਰੇ ਜਾਣੇ। ਚਲੋ ਜਿਹੜੇ ਜਿਹੜੇ ਜਿਨ੍ਹਾਂ ਨੇ ਨਹੀਂ ਵੀ ਕੰਠ ਕਰਨਾ, ਜਿਹੜੀਆਂ ਹੋਰ ਦੂਜੀਆਂ ਭੈਣਾਂ ਮਾਤਾਵਾਂ ਨੇ, ਫਿਰ ਵੀ ਜਿੱਥੇ ਕੋਈ ਲੱਗੇ ਵਧੀਆ ਜਾਂ ਕੋਈ ਲੱਗੇ ਅੱਗੇ ਆਉਣੇ ਬਹੁਤ ਵਧੀਆ, ਜਿਵੇਂ ਉਹ ਹੈਂ ਸੁਖੀ ਵਿਆਧੀ ਆਲਸੀ ਰਸ ਰਸਕ ਕੁਮਤ ਬਹੁ ਸੋਏ, ਤਿਹ ਅਧਿਕਾਰ ਨਾ ਸ਼ਾਸਤਰ ਕੋ ਖਟ ਦੋਖੀ ਜਨ ਜੋਏ। ਹਾਂਜੀ, ਇੱਦਾਂ ਦੇ ਆਉਣੇ ਬਹੁਤ, ਅਤੇ ਉਹ ਫਿਰ ਯਾਦ ਕਰ ਲਿਓ, ਫਿਰ ਕਈ ਵਾਰ ਸੁਣਾਉਣੇ ਪੈ ਸਕਦੇ। ਸੋ ਬਾਕੀ ਜਿੱਥੇ ਹੋਇਆ ਕਰੂ ਫਿਰ ਆਪਾਂ ਤੇਜ਼ ਵੀ ਕਰ ਦਿਆ ਕਰਾਂਗੇ, ਜਿੱਥੇ ਥੋੜ੍ਹਾ ਜਿਹਾ ਆ ਜਾ ਕਰੂਗਾ ਵੀ ਨਹੀਂ ਜ਼ਿਆਦਾ ਲੋੜ ਯਾਦ ਕਰਨ ਦੀ। ਹੋਰ ਕਿਸੇ ਨੇ ਕੁਝ ਪੁੱਛਣਾ ਦੱਸਣਾ ਤਾਂ ਨਹੀਂ?
ਹਾਂਜੀ ਗਿਆਨੀ ਜੀ, ਅਹ ਇਹਨਾਂ ਦਾ ਇਹ ਵਾਲਾ ਗ੍ਰੰਥ ਪੰਡਿਤ ਹਰਦਿਆਲ ਜੀ ਦਾ ਲਿਖਿਆ, ਤੇ ਉਹਨਾਂ ਤੇ ਥੋੜੀ ਜਿਹੀ ਚਾਨਣਾ ਪਾਓਗੇ?
ਕਿਵੇਂ?
ਪੰਡਿਤ ਹਰਦਿਆਲ ਜੀ ਕੌਣ ਸੀ ਤੇ ਕਿੱਦਾਂ?
ਦੱਸ ਤਾਂ ਆਇਆ ਪੰਡਿਤ ਹਰਦਿਆਲ ਬਾਰੇ। ਇਹ ਪਿੰਡ ਇਹਨਾਂ ਇਹਨਾਂ ਦਾ ਪਿੰਡ ਪਿੰਡ ਸੀ ਇਹਨਾਂ ਦਾ ਚੂਹਣੀਆਂ ਚੂਹਣੀਆਂ ਨਗਰ ਦੇ ਹੋਏ ਆ, ਲਾਹੌਰ ਜ਼ਿਲ੍ਹੇ ਦੇ।
ਥੋੜਾ ਜਿਹਾ ਹੋਰ ਵਿਸਥਾਰ ਚ। ਠੀਕ ਹੈ ਜੀ।
ਅਤੇ ਇਹਨਾਂ ਦਾ ਉਸ ਇਤਿਹਾਸ ਇੰਨਾ ਕੀ ਮਿਲਦਾ ਵਾ, ਬਾਹਲਾ ਇਤਿਹਾਸ ਨਹੀਂ ਮਿਲਦਾ ਮਤਲਬ ਇਹਨਾਂ ਦਾ ਜਿਹੜਾ ਵਿਸ਼ੇਸ਼ ਰੂਪ ਦੇ ਵਿੱਚ, ਕਿਉਂਕਿ ਜਿਹੜੇ ਬੇਣੀ ਪ੍ਰਸਾਦ ਪੰਡਤ ਸੀ ਉਹਨਾਂ ਨੂੰ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ੀਆਂ ਸੀ ਨਾ ਬਾ ਬਾਈ ਮੰਜੀਆਂ, ਬਾਈ ਜਿਹੜੇ ਪ੍ਰਚਾਰਕ ਥਾਪੇ ਸੀ, ਉਹਨਾਂ ਦੇ ਵਿੱਚੋਂ ਫਿਰ ਇੱਕ ਇਹ ਬੇਣੀ ਪ੍ਰਸਾਦ ਜੀ ਨੂੰ ਵੀ ਕੀਤਾ ਸੀਗਾ, ਥਾਪਿਆ ਸੀ।
ਹਾਂਜੀ।
ਅਤੇ ਉਹਨਾਂ ਉਹਨਾਂ ਦੀ ਕੁੱਲ ਦੇ ਵਿੱਚ ਹੀ ਇਹ ਪੰਡਤ ਹਰਦਿਆਲ ਜੀ ਹੋਏ ਆ।
ਠੀਕ ਹੈ।
ਬਸ ਇਹਨਾਂ ਦਾ ਇੰਨਾ ਕੀ ਮੂਲ ਰੂਪ ਦੇ ਵਿੱਚ ਮਿਲਦਾ ਵਾ ਵੀ ਇਹ ਪਿੰਡ ਚੂਹਣੀਆਂ ਨਗਰ ਦੇ ਸੀਗੇ। ਅਤੇ ਇਹਨਾਂ ਨੇ ਦੋ ਦੋ ਜਿਹੜੇ ਗ੍ਰੰਥ ਆ ਇਹ ਅਨੁਵਾਦ ਕੀਤੇ, ਇੱਕ ਇਹ ਸਾਰੁਕਤਾਵਲੀ ਅਤੇ ਇੱਕ ਵੈਰਾਗ ਸ਼ਤਕ।
ਠੀਕ ਹੈ ਜੀ, ਕਿਉਂਕਿ ਪੰਡਿਤ ਹਰਦਿਆਲ ਜੀ ਦਾ ਜਦੋਂ ਨਾਂ ਆਉਂਦਾ ਤੇ ਗੁਰੂ ਨਾਨਕ ਸਾਹਿਬ ਵਾਲੇ ਜੀਵਨ 'ਚ ਜਿਹੜੇ ਸੀਗੇ ਉਹਨਾਂ ਤੱਕ ਪਹੁੰਚ ਹੋ ਜਾਂਦੀ ਹੈ ਨਾ।
ਹਾਂ, ਨਹੀਂ ਨਹੀਂ, ਉਹ ਨਹੀਂ, ਉਹ ਇਹ ਹੋਰ ਆ।
ਸ਼ੁਕਰੀਆ ਜੀ ਮਹਾਰਾਜ।
ਹੂੰ ਠੀਕ ਆ ਜੀ, ਫਿਰ ਆਪਾਂ ਸਮਾਪਤੀ ਕਰਦੇ ਹਾਂ। ਸੋ ਅਗਲੀ ਜਮਾਤ ਵਿੱਚ ਆਪਾਂ ਹਾਜ਼ਰ ਹੋਵਾਂਗੇ ਸਾਰੇ ਜਾਣੇ।
ਸਤਿ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।